ਇਹ ਵੀ ਜਿਹੜੀ ਧੱਕਾਸ਼ਾਹੀ ਹੋ ਰਹੀ, ਕਾਗਜ਼ ਨਹੀਂ ਭਰਨ ਦੇਣੇ, ਐਨਓਸੀ ਨਹੀਂ ਮਿਲਣੀ, ਪੇਪਰ ਖੋਹ ਕੇ ਦੌੜ ਜਾਣਾ, ਰੱਦ ਕਰਾ ਕੇ ਨਿਰਵਿਰੋਧ ਦੋ ਦੋ ਤਿੰਨ ਦਿਨ ਹਲਕਿਆਂ 'ਚ ਐਲਾਨ ਹੋ ਗਿਆ ਵੀ ਜਿਹੜਾ ਬਿਨਾਂ ਵਿਰੋਧ ਤੋਂ ਬੰਦੇ ਜੇਤੂ ਗਏ। ਇਹ ਜਿਹੜਾ ਲੋਕਤੰਤਰ ਦਾ ਘਾਣ ਹੋ ਰਿਹਾ। ਜਿਹੜਾ ਇਲੈਕਸ਼ਨ ਨੂੰ ਲੋਕ ਕਰਦੇ ਸੀ, ਆਪਣਾ ਨੁਮਾਇੰਦਾ ਚੁਣਦੇ ਸੀ, ਉਹ ਬੰਦਾ ਚੁਣਦੇ ਸੀ ਸਹੀ। ਇਹ 'ਚ ਸਹੀ ਗਲਤ ਦੀ ਚੋਣ ਨਹੀਂ ਕੁਝ ਹੋਣੀ ਹੈ। ਇਹ ਤਾਂ ਲੋਕਤੰਤਰ ਦਾ ਘਾਣ ਹੈ ਜਿਹਨੂੰ
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਹੁਣੇ ਹੁਣੇ ਸਾਡੇ ਕੋਲ SCBC ਮਹਾਪੰਚਾਇਤ ਵੱਲੋਂ ਨਿਊਜ਼ ਪਹੁੰਚੀ ਹੈ, ਜਿਸ ਦੇ ਵਿੱਚ SCBC ਮਹਾਪੰਚਾਇਤ ਦੇ ਆਗੂਆਂ ਨੇ ਸਰਕਾਰ ਦੀ ਵੱਡੇ ਪੱਧਰ ਤੇ ਆਲੋਚਨਾ ਕੀਤੀ ਹੈ ਕਿ ਜਿਹੜਾ ਨਗਰ ਨਿਗਮ ਮੁਹਾਲੀ ਦੀ ਹੱਦਬੰਦੀ ਵਧਾਈ ਗਈ ਹੈ, ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਪਿੰਡ ਪਾਏ ਗਏ ਹੈ, ਉਸ ਤੋਂ ਪਹਿਲਾਂ ਜਿਹੜੇ ਪਿੰਡ ਪਾਏ ਹੈ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਮਿਲੀ। ਔਰ ਨਾਲ ਦੀ ਨਾਲ ਜੋ ਇਲੈਕਸ਼ਨ 14 ਤਰੀਕ ਨੂੰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਹੋਣ ਜਾ ਰਿਹਾ ਹੈ, ਉਸ ਦੇ ਬਾਰੇ ਵੀ ਗੱਲਾਂ ਕੀਤੀਆਂ ਨੇ। ਸੋ ਇਸ ਤੁਹਾਨੂੰ ਦਿਖਾਵਾਂਗੇ ਇਸ ਪ੍ਰੋਗਰਾਮ ਦੀ ਸਾਰੀ ਡਿਟੇਲ ਔਰ ਆਗੂਆਂ ਦੇ ਨਾਲ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਹਾਂਜੀ ਕੁੰਦਾ ਸਾਹਿਬ, ਜਿਹੜੀਆਂ 14 ਤਰੀਕ ਨੂੰ ਬਲਾਕ ਸੰਮਤੀ ਦੀਆਂ ਚੋਣਾਂ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ ਪੰਜਾਬ ਸਰਕਾਰ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਸੀਂ SCBC ਮਹਾਪੰਚਾਇਤ ਪੰਜਾਬ ਵੱਲੋਂ ਮੋਰਚਾ ਫੇਸ 7 ਦੀਆਂ ਲਾਈਟਾਂ ਕੋਲ ਚੱਲ ਰਿਹਾ ਤੇ ਉੱਥੇ ਜਿਹੜਾ ਹਰ ਰੋਜ਼ ਜਿਹੜਾ ਮੈਟਰ, ਜਿਵੇਂ ਅੱਜ ਸਰਕਾਰ ਦਾ ਇਲੈਕਸ਼ਨ ਦਾ ਐਲਾਨ ਹੋਇਆ ਵਾ, ਕਾਫੀ ਦਿਨ ਹੋ ਗਏ ਮੁੱਦਾ ਭਖਿਆ ਵਾ, ਚੋਣ ਜਿਹੜਾ ਹੈਗਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ 14 ਤਰੀਕ ਨੂੰ ਜਿਹੜੀ ਚੋਣ ਹੋਣ ਜਾ ਰਹੀ ਹੈ, 17 ਨੂੰ ਨਤੀਜੇ ਨੇ। ਤੇ ਪਹਿਲਾਂ ਤਾਂ ਸਰਕਾਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਬੈਲਟ ਪੇਪਰ ਤੇ ਜਿਹੜਾ ਲੋਕਾਂ ਨੂੰ ਖੁਸ਼ੀ ਸੀ ਵੀ ਬੈਲਟ ਪੇਪਰ ਤੇ ਇਲੈਕਸ਼ਨ ਹੋਣ ਲੱਗੀ, ਜਿਹੜੀ ਲੋਕਾਂ ਦੀ ਡਿਮਾਂਡ ਸੀ ਵੀ ਮਸ਼ੀਨਾਂ 'ਚ ਗੜਬੜੀ ਹੁੰਦੀ ਹੈ, ਘਪਲੇਬਾਜ਼ੀ ਹੁੰਦੀ ਹੈ ਜਾਂ ਧੱਕਾਸ਼ਾਹੀ ਹੁੰਦੀ ਹੈ, ਮਸ਼ੀਨਾਂ ਗਾਇਬ ਹੋ ਜਾਂਦੀਆਂ, ਮਸ਼ੀਨਾਂ 'ਚ ਲੱਗੇ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਧੰਨਵਾਦ ਹੈ ਸਰਕਾਰ ਦਾ ਵੀ ਉਹ ਬੈਲਟ ਪੇਪਰ ਤੇ ਇਲੈਕਸ਼ਨ ਹੋ ਰਿਹਾ। ਪਰ ਨਾਲ ਲੱਗਦੀ ਸਰਕਾਰ ਨੂੰ ਇੱਕ ਕੁਐਸਚਨ ਹੈ ਇਹ ਵੀ ਜਿਹੜੀ ਧੱਕਾਸ਼ਾਹੀ ਹੋ ਰਹੀ, ਕਾਗਜ਼ ਨਹੀਂ ਭਰਨ ਦੇਣੇ, ਐਨਓਸੀ ਨਹੀਂ ਮਿਲਣੀ, ਪੇਪਰ ਖੋਹ ਕੇ ਦੌੜ ਜਾਣਾ, ਰੱਦ ਕਰਾ ਕੇ ਨਿਰਵਿਰੋਧ ਦੋ ਦੋ ਤਿੰਨ ਦਿਨ ਹਲਕਿਆਂ 'ਚ ਐਲਾਨ ਹੋ ਗਿਆ ਵੀ ਜਿਹੜਾ ਬਿਨਾਂ ਵਿਰੋਧ ਤੋਂ ਬੰਦੇ ਜੇਤੂ ਗਏ। ਇਹ ਜਿਹੜਾ ਲੋਕਤੰਤਰ ਦਾ ਘਾਣ ਹੋ ਰਿਹਾ। ਜਿਹੜਾ ਇਲੈਕਸ਼ਨ ਨੂੰ ਲੋਕ ਕਰਦੇ ਸੀ, ਆਪਣਾ ਨੁਮਾਇੰਦਾ ਚੁਣਦੇ ਸੀ, ਉਹ ਬੰਦਾ ਚੁਣਦੇ ਸੀ ਸਹੀ। ਇਹ 'ਚ ਸਹੀ ਗਲਤ ਦੀ ਚੋਣ ਨਹੀਂ ਕੁਝ ਹੋਣੀ ਹੈ। ਇਹ ਤਾਂ ਲੋਕਤੰਤਰ ਦਾ ਘਾਣ ਹੈ। ਜਿਹਨੂੰ ਸਰਕਾਰ ਚਾਹੂਗੀ ਉੱਥੇ ਦਾ ਮੌਜੂਦਾ MLA ਹੋਏ, ਮੰਤਰੀ ਹੋਏ, ਉਹ ਜਿਹੜਾ ਹੈਗਾ ਬਲਾਕ ਸੰਮਤੀ ਮੈਂਬਰ ਬਣੂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੂ। ਉਹਨਾਂ ਲੋਕਾਂ ਦੀ ਫਰਿਆਦ ਨਹੀਂ ਸੁਣਨੀ, ਆਮ ਪਬਲਿਕ ਦੀ ਲੋਕਾਂ ਦੀ ਗੱਲ ਨਹੀਂ ਕਰਨੀ। ਉਹ ਤਾਂ ਜਿਹੜਾ ਆਪਣਾ ਉੱਪਰਲਾ ਆਪਣਾ ਕਪਤਾਨ ਕਹੂਗਾ ਉਹਦੀ ਗੱਲ ਮੰਨਣੀ, ਜਿਵੇਂ ਪਹਿਲਾਂ ਚੱਲ ਰਿਹਾ ਕੰਮ ਸਰਕਾਰ 'ਚ।
ਇਹ ਸਾਡੀ ਬੇਨਤੀ ਇਹ ਹੈ ਵੀ ਇਸ ਨਾਲ ਤਾਂ ਇਲੈਕਸ਼ਨ ਚਾਹੇ ਨਾ ਹੀ ਕਰਾਂਦੇ। ਹੁਣ ਸਾਰਾ ਜਿਹੜਾ ਇਲੈਕਸ਼ਨ ਹੈਗਾ ਉਸ ਦੇ ਵਿੱਚ ਮਾਰ ਕੁੱਟ, ਜਿਵੇਂ ਕੱਲ ਦੇਖਿਆ ਮੈਂ ਇੱਕ ਜਗ੍ਹਾ ਖਬਰ ਚੈਨਲ ਚੱਲ ਰਹੀ ਸੀ ਵੀ ਆਪਣੀਆਂ ਆਪਣੀਆਂ ਪੱਗਾਂ ਪਛਾਣ ਕੇ ਲੈ ਜਾਓ। ਜਿਹੜੀ ਪੰਜਾਬੀ ਦੀ ਪੱਗ ਸੀ, ਆਪਣੀ ਲੋਕਾਂ ਦੀ ਸਿੱਖੀ ਨਾਲ ਸਾਡਾ ਜੁੜਿਆ ਹੋਇਆ ਸੀ। ਅਸੀਂ ਜਹਾਜ਼ਾਂ 'ਚ ਰੌਲਾ ਪਾਉਂਦੇ ਹਾਂ, ਵਿਦੇਸ਼ਾਂ 'ਚ ਰੌਲਾ ਪਾਉਂਦੇ ਹਾਂ, ਸਾਡੀ ਪੱਗ ਤਾਰਤੀ, ਸਾਡੀ ਦਾੜ੍ਹੀ ਨੂੰ ਹੱਥ ਪਾਇਆ ਜੀ, ਸਾਡੇ ਕੇਸਾਂ ਨੂੰ ਹੱਥ ਪਾਇਆ। ਆਪਾਂ ਉਹਦਾ ਕਿੱਡਾ ਵਿਰੋਧ ਕਰਦੇ ਹਾਂ, ਸਰਕਾਰਾਂ ਵਿਰੋਧ ਕਰਦੀਆਂ। ਪਰ ਪੰਜਾਬ ਦਾ ਇਲੈਕਸ਼ਨ ਤੁਸੀਂ ਆਹ ਦੇਖ ਰਹੇ ਆ, ਜਿਵੇਂ ਪਿਛਲੇ 70 ਸਾਲ 'ਚ ਨਹੀਂ ਹੋਣਾ, ਜਿਵੇਂ ਆਹ ਪਹਿਲੀ ਵਾਰੀ ਹੋ ਰਿਹਾ ਵੀ ਕੱਲ ਇਹ ਵੀ ਅਨਾਉਂਸ ਕਰਨੀ ਪਈ ਵੀ ਪੱਗਾਂ ਆਪਣੀਆਂ ਆਪਣੀਆਂ ਲੈ ਜਾਓ। ਪੱਗਾਂ ਤਾਰਤੀਆਂ, ਬੁਰੇ ਹਾਲ, ਬਾਂਕੇ ਦਿਹਾੜੇ ਮਾਰ ਕਟਾਈ ਹੋ ਰਹੀ, ਗੋਲੀਆਂ ਚੱਲ ਰਹੀਆਂ। ਇਹ ਕੋਈ ਇਲੈਕਸ਼ਨ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ 'ਚ ਹੋ ਰਿਹਾ? ਇਸੇ ਤਰ੍ਹਾਂ ਪਹਿਲਾਂ ਸਰਪੰਚਾਂ ਦੀਆਂ ਹੋ ਕੇ ਹਟੀਆਂ। ਤੇ ਇਹੀ ਸਾਨੂੰ ਅਪੀਲ ਹੈ, ਬੇਨਤੀ ਹੈ ਵੀ ਮੁੱਖ ਮੰਤਰੀ ਸਾਹਿਬ, ਇਹ ਇਲੈਕਸ਼ਨ ਕਮਿਸ਼ਨ, ਚੋਣ ਕਮਿਸ਼ਨ ਪੰਜਾਬ ਇਸ ਤਰ੍ਹਾਂ ਦਾ ਇਲੈਕਸ਼ਨ ਨਾ ਹੀ ਕਰਾਉਂਦੇ ਜੇ ਲੋਕਾਂ ਨਾਲ ਐਡਾ ਧੱਕਾ ਹੋਣਾ ਸੀ। ਲੋਕਾਂ ਨਾਲ ਜਿਹੜਾ ਬਹੁਤ ਵੱਡਾ ਧੋਖਾ ਹੋ ਰਿਹਾ, ਧੱਕਾ ਹੋ ਰਿਹਾ, ਜਿਹਦੇ ਨਤੀਜੇ ਸਰਕਾਰ ਨੂੰ 2027 ਚ ਭੁਗਤਣੇ ਪੈਣਗੇ। ਹੁਣ ਤਾਂ ਚਾਹੇ ਧੱਕਾ ਕਰਕੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਜਿਤਾ ਲਓ, ਪਰ ਇਸ ਦੇ 2027 ਚ ਨਤੀਜੇ ਭੁਗਤਣੇ ਪੈਣਗੇ।
ਕੁਮਰਾ ਸਾਹਿਬ, ਇੱਕ ਐਸਐਸਪੀ ਜਿਹੜੇ ਪਟਿਆਲੇ ਦੇ ਹੈਗੇ, ਉਹਨਾਂ ਦੀ ਇੱਕ ਆਡੀਓ ਆਈ ਹੈ ਤੇ ਉਹ ਆਪਣੇ ਸਾਰੇ ਅਫਸਰਾਂ ਨੂੰ ਇੰਸਟਰਕਸ਼ਨ ਕਰ ਰਹੇ ਨੇ ਤੇ ਉਹ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਏਆਈ ਦੇ ਨਾਲ ਉਹ ਕ੍ਰੀਏਟ ਕੀਤੀ ਗਈ ਹੈ ਤੇ ਸੁਖਬੀਰ ਬਾਦਲ ਕਹਿ ਰਹੇ ਨੇ ਵੀ ਸਾਨੂੰ ਰਿਪੋਰਟ ਦਿਖਾਓ। ਉਹਦੇ ਬਾਰੇ ਤੁਸੀਂ ਕੀ ਕਹੋਗੇ?
100% ਜਿਹੜੀ ਐਸਐਸਪੀ ਨੇ ਕਿਹਾ ਉਹ ਸਹੀ ਹੋਊਗੀ, 100%। ਇਹ ਪਹਿਲੀ ਘਟਨਾ ਨਹੀਂ ਹੈ। ਜਦੋਂ ਵੀ ਸਰਕਾਰ ਕਿਹਾ, ਸਰਕਾਰ ਕਿਸੇ ਦੀ ਵੀ ਹੋਵੇ, ਇਹ ਆਮ ਆਦਮੀ ਪਾਰਟੀ ਨਹੀਂ ਕਰਦੀ ਹੈ, ਪਹਿਲਾਂ ਸਰਕਾਰਾਂ ਵੀ ਕਰਦੀਆਂ ਰਹੀਆਂ। ਇਹ ਅਫਸਰਾਂ ਰਾਹੀਂ ਪ੍ਰਸ਼ਾਸਨ ਤੇ ਦਬਾਅ ਪ੍ਰੈਸ਼ਰ ਪਾ ਕੇ ਆਪਣੇ ਕੈਂਡੀਡੇਟ ਕਿਵੇਂ ਜਿਤਾਣੇ, ਕਿਸ ਤਰ੍ਹਾਂ ਜਿਤਾਣੇ, ਉਹ ਸਾਰਾ ਕੁਝ ਤੰਤਰ ਚੱਲਦਾ ਰਹਿੰਦਾ ਹੈ। ਪਰ ਹੁਣ ਥੋੜਾ ਜਿਹਾ ਜ਼ਿਆਦਾ ਅੰਤਰ ਜ਼ਿਆਦਾ ਚੱਲ ਰਿਹਾ ਵੀ ਜਿਹੜੀਆਂ ਲੋਕਾਂ ਨੂੰ ਡਾਇਰੈਕਸ਼ਨਾਂ ਦੇ ਕੇ ਲੋਕਾਂ ਨੂੰ ਘਰ ਤੋਂ ਚੱਕ ਲਿਆਉਣਾ। ਪਿੱਛੇ ਅਕਾਲੀ ਲੀਡਰ ਦੇਖੇ ਮੈਂ, ਹੁਣ ਕਈ ਦਿਨ ਹੋ ਗਏ ਅਖਬਾਰਾਂ 'ਚ ਚੱਲ ਰਿਹਾ, ਟੀਵੀ ਚੈਨਲਾਂ 'ਚ, ਅਕਾਲੀ ਲੀਡਰਾਂ ਦੇ ਘਰੇ ਰੇਡ ਪਈ, ਕਾਂਗਰਸ ਦੇ ਘਰੇ ਰੇਡ ਪਈ। ਕੋਈ ਵੀ ਵਨ ਥਰਡ ਪਾਰਟੀ ਹੋਏ, ਬੰਦੇ ਨੂੰ ਆਪਣੇ ਹੱਕ ਅਧਿਕਾਰਾਂ ਦਾ ਜਿਹੜਾ ਵਾਂਝਾ ਕਰ ਰਹੇ ਨੇ, ਲੋਕਤੰਤਰ ਦਾ ਘਾਣ ਹੋ ਰਿਹਾ, ਜਿਹੜੀ ਵੋਟਾਂ ਦੀ ਕੋਈ ਗੱਲਬਾਤ ਰਹੀ ਨਹੀਂ, ਉਹ ਜਿਹੜਾ ਲੋਕ ਆਪਣਾ ਨੁਮਾਇੰਦਾ ਸਹੀ ਚੁਣ ਸਕਣ।
ਅੱਛਾ ਸਿਮਰਨਜੀਤ ਜੀ, ਤੁਸੀਂ ਕੀ ਕਹੋਗੇ ਇਹਦੇ ਬਾਰੇ, ਜਿਹੜਾ ਲੋਕਤੰਤਰ ਦੇ ਤਰੀਕੇ ਨਾਲ ਇਲੈਕਸ਼ਨ ਹੋ ਰਹੀ ਹੈ ਤੇ ਕੁਮਰਾ ਸਾਹਿਬ ਨੇ ਦੋਸ਼ ਲਾਏ ਨੇ, ਕੀ ਕਹੋਗੇ?
ਦੇਖੋ, ਇਲੈਕਸ਼ਨ ਜਿਹੜੀ ਬਾਬਾ ਸਾਹਿਬ ਨੇ ਸੰਵਿਧਾਨ ਬਣਾ ਕੇ ਗਏ, ਉਹਨਾਂ ਨੇ ਇਲੈਕਸ਼ਨ ਲੜਨ ਦਾ, ਜਿੱਤਣ ਦਾ, ਰਾਜ ਕਰਨ ਦਾ ਜਿਹੜਾ ਸਾਨੂੰ ਤਰੀਕਾ ਦਿੱਤਾ। ਸੰਵਿਧਾਨ ਦੇ ਹਿਸਾਬ ਦੇ ਨਾਲ ਜਿਹੜਾ ਇਹ ਚੋਣਾਂ ਹੋ ਰਹੀਆਂ ਨੇ, ਚੋਣ ਨਹੀਂ ਹੈਗੀ, ਇਹ ਖੋਹ ਹੈ। ਕਿਉਂਕਿ ਕੋਈ ਵੀ ਬੰਦਾ ਅਗਰ ਇਹੀ ਖੋਹਾਂ ਪਹਿਲਾਂ ਸਰਕਾਰਾਂ ਕਰਦੀਆਂ ਤਾਂ ਸ਼ਾਇਦ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਸੱਤਾ ਦੇ ਵਿੱਚ ਨਾ ਆਉਂਦੀ। ਸੋ ਮੇਰੀ ਆਪ ਜੀ ਦੇ ਮਾਧਿਅਮ ਦੇ ਥਰੂ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਹੈ ਵੀ ਅਗਰ ਇਹੋ ਜਿਹੇ ਧੱਕੇ ਕਰਨੇ ਨੇ, ਇਹਦੇ ਨਾਲੋਂ ਤਾਂ ਚੋਣਾਂ ਨਾ ਹੀ ਕਰਾਉਣ। ਔਰ ਇਹੋ ਜਿਹਾ ਧੱਕਾ ਅਗਰ ਤੁਹਾਡੇ ਨਾਲ ਹੋਇਆ ਹੁੰਦਾ ਤਾਂ ਜਿਹੜੀ ਤੁਸੀਂ ਅੱਜ ਸੀਐਮ ਦੀ ਕੁਰਸੀ ਤੇ ਬੈਠੇ ਹੋ, ਤੁਸੀਂ ਉਸ ਕੁਰਸੀ ਤੇ ਬਿਰਾਜਮਾਨ ਨਹੀਂ ਹੋਣਾ ਸੀਗਾ। ਸੋ ਬੇਨਤੀ ਹੈ, ਸਾਡਾ ਐਸਸੀਬੀਸੀ ਮਹਾਪੰਚਾਇਤ ਦਾ ਜਿਹੜਾ ਧਰਨਾ ਹੈ ਨਿਰੰਤਰ ਚੱਲ ਰਿਹਾ ਹੈ। ਅੱਜ 450 ਦਿਨ ਜਿਹੜੇ ਤਕਰੀਬਨ ਹੋ ਗਏ ਨੇ।
ਅਸੀਂ ਇਸ ਜਿਹੜਾ ਹੈਗਾ ਮੰਚ ਵੱਲੋਂ ਬੇਨਤੀ ਕਰਦੇ ਹਾਂ ਵੀ ਸੀਐਮ ਸਾਹਿਬ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਚੋਣਾਂ ਨੂੰ ਚੋਣਾਂ ਹੀ ਰਹਿਣ ਦਿਓ, ਇਹਨੂੰ ਧੱਕੇ ਮੁੱਕੀ ਵੱਲ ਨਾ ਲੈ ਕੇ ਜਾਓ, ਕਿਉਂਕਿ ਵਾਰੀ ਅੱਗੇ ਤੁਹਾਡੀ ਵੀ ਆਉਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਕੁੰਬੜਾ ਸਾਹਿਬ, ਤੁਸੀਂ ਜਿਹੜੀ ਇਹ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ, ਇਹਦੇ ਬਾਰੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਲੋਕਾਂ ਨੂੰ ਇਹੀ ਅਪੀਲ ਹੈ, ਜੇ ਧੱਕੇਸ਼ਾਹੀ ਆਮ ਆਦਮੀ ਪਾਰਟੀ ਕਰਦੀ ਹੈ, ਸਾਰੇ ਲੋਕਾਂ ਨੇ ਇੱਕ ਇਕੱਠੇ ਹੋ ਜਾਣਾ ਚਾਹੀਦਾ, ਇੱਕ ਪਲੇਟਫਾਰਮ ਤੇ ਇਕੱਠਾ ਹੋ ਜਾਣਾ ਚਾਹੀਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਜਿਹੜੇ ਮਾੜੇ ਅਨਸਰ ਹੈ ਇਹ ਆਪਣੇ ਉਹਨਾਂ ਨੇ ਚਮਚੇ ਚਾਪਲੂਸ ਗਲਤ ਬੰਦੇ ਖੜਾਏ ਹੋਏ ਨੇ ਕੁਛ, ਉਹਨਾਂ ਨੂੰ ਹਰਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਨ। ਲੋਕ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣ, ਪਾਰਟੀਬਾਜ਼ੀ ਨੂੰ ਛੱਡ ਕੇ। ਚੰਗਾ ਨੁਮਾਇੰਦਾ ਚੁਣਨਗੇ, ਚੰਗੇ ਕੰਮਕਾਰ ਹੋਣਗੇ। ਜੇਕਰ ਨੁਮਾਇੰਦਾ ਮਾੜਾ ਚੁਣਿਆ ਗਿਆ ਤਾਂ ਜਿਵੇਂ ਪਹਿਲਾਂ ਗੱਲ ਹੋ ਰਹੀ ਹੈ, ਇਸੇ ਤਰ੍ਹਾਂ ਗੱਲ ਹੁੰਦੀ ਰਹੂਗੀ। ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਉਹਨੂੰ ਪਾਰਟੀਬਾਜ਼ੀ ਦਾ ਨਾ ਦੇਖੋ ਵੀ ਇਹ ਫਲਾਣੀ ਪਾਰਟੀ ਦਾ ਜਿਸ ਦਾ, ਉਹਦੇ ਜਿਹੜਾ ਹੈਗਾ ਕੰਮਕਾਰ ਦੇਖੋ ਬੰਦੇ ਦਾ, ਜਿਵੇਂ ਪਿਛਲੀ ਕੋਈ ਬੈਕਗ੍ਰਾਉਂਡ ਹੋਏ, ਬੰਦਾ ਸਰਪੰਚ ਰਿਹਾ, ਪੰਚ ਰਿਹਾ ਜਾਂ ਪਿੰਡ ਦਾ ਕੋਈ ਨੇਕ ਕੰਮ ਕਰਨ ਵਾਲਾ ਬੰਦਾ, ਉਹਨੂੰ ਚੁਣਿਆ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਉੱਥੇ ਦੇ ਨੂੰ ਸੁੱਖ ਸਹੂਲਤਾਂ ਮਿਲਦੀਆਂ ਰਹਿਣ ਤੇ ਸਰਕਾਰੀ ਦਰਬਾਰੇ ਉਹਨਾਂ ਦੀ ਆਵਾਜ਼ ਚੱਕਦਾ ਰਹੇ ਆਪਣੇ ਲੋਕਾਂ ਦੀ।
ਕੁੰਬੜਾ ਸਾਹਿਬ, ਪਿਛਲੇ ਦਿਨੀ ਇਹ ਹੱਦ ਮੁਹਾਲੀ ਡਿਸਟ੍ਰਿਕਟ ਦੀ ਹੱਦਬੰਦੀ ਦਾ ਵਧਾਏ ਗਏ ਨੇ, ਕੁਝ ਪਿੰਡ ਨਾਲ ਲਏ ਗਏ ਨੇ, ਕੁਝ ਇੱਕ ਜਿਹੜਾ ਹੈਗਾ ਗਰੁੱਪ ਉਹ ਬਹੁਤ ਖੁਸ਼ੀਆਂ ਮਨਾ ਰਿਹਾ, ਲੱਡੂ ਵੰਡ ਰਿਹਾ ਤੇ ਦੂਸਰਾ ਉਸ ਦਾ ਵਿਰੋਧ ਕਰ ਰਿਹਾ ਇਹ ਮੋਰਚੇ ਦਾ, ਤੇ ਤੁਹਾਡਾ ਕੀ ਕਹਿਣਾ ਹੈ?
ਸਾਡੀ ਜਿਹੜੀ ਪਿੱਛੇ ਆ ਕਾਫੀ ਦਿਨ ਤੋਂ ਚਰਚਾ ਚ ਆਇਆ, ਸਰਕਾਰ ਨੇ ਨੋਟੀਫਿਕੇਸ਼ਨ ਕੀਤਾ। ਪਹਿਲਾਂ ਤਾਂ ਇੱਥੋਂ ਖਿੱਚੋਤਾਣੀ ਹੋਈ ਗਈ ਵੀ ਐਮਐਲਏ ਸਾਹਿਬ ਕਹਿੰਦੇ ਸੀ ਸਾਡਾ ਇਹ ਏਰੀਆ 81 82 ਸੈਕਟਰ ਵਾਲਾ ਪੈਣਾ ਚਾਹੀਦਾ, ਸਾਬਕਾ ਵਿਧਾਇਕ ਮੇਅਰ ਕਹਿੰਦਾ ਸੀ ਬਲੌਂਗੀ ਏਰੀਆ, ਬੜਮਾਜਰਾ, ਬਲੌਂਗੀ ਬਰਿਆਲੀ ਪੈਣਾ ਚਾਹੀਦਾ ਸੀ। ਚਲੋ ਖਿੱਚੋਤਾਣੀ ਨੂੰ ਦੇਖਦੇ ਹੋਏ ਆ ਸਰਕਾਰ ਨੇ ਕਿਸੇ ਤਰ੍ਹਾਂ ਉਹ ਸਾਰਾ ਜਿਹੜਾ ਦੱਸਦੇ ਸੀ ਦੋਨਾਂ ਪਾਰਟੀਆਂ ਦਾ ਏਰੀਆ ਜਿਹੜਾ ਹੱਦਬੰਦੀ ਚ ਲੈ ਲਿਆ, ਜਿਹਦੇ 'ਚ 15 ਪਿੰਡ, ਲਗਭਗ 15 ਪਿੰਡ ਸ਼ਾਮਲ ਹੋ ਰਹੇ ਨੇ। ਜਿਵੇਂ ਗੱਲ ਕਰ ਲਈਏ ਕੰਬਾਲਾ ਕਮਾਲੀ ਤੋਂ ਲੈ ਕੇ ਚਿੱਲੇ ਤੱਕ, ਮਨੌਲੀ ਤੱਕ, ਮੌਲੀ ਪਿੰਡ ਤੱਕ, ਨਾਨੋ ਮਾਜਰਾ, ਸੰਭਾਲਕੀ, ਪਾਪੜੀ ਦੀ ਗੱਲ ਕਰ ਲਈਏ ਜਾਂ ਗੱਲ ਕਰ ਲਈਏ ਛੋਟੀ ਚੱਪਰਚਿੜੀ, ਬੜੀ ਚੱਪਰਚਿੜੀ ਦੀ, ਤੇ ਬਰਿਆਲੀ ਬੜਮਾਜਰੇ ਤੱਕ ਇਹ ਪਿੰਡ ਤਾਂ ਪਾ ਦੇ। ਪਰ ਅਸੀਂ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਹੱਦਬੰਦੀ ਤਾਂ ਵੱਧ ਗਈ, ਕੋਈ ਗੱਲ ਨਹੀਂ ਹੈ। ਲੋਕ ਕਈ ਖੁਸ਼ ਹੁੰਦੇ ਵੀ ਸਾਡੀ ਪ੍ਰਾਪਰਟੀ ਜਿਹੜੀ ਹੈ ਉਹ ਸ਼ਹਿਰੀ ਪ੍ਰਾਪਰਟੀ ਹੋ ਗਈ, ਐਮਸੀ ਚ ਆ ਗਏ, ਸਾਨੂੰ ਲੋਨ ਮਿਲਣਗੇ ਜਾਂ ਪ੍ਰਾਪਰਟੀ ਦੀ ਕੀਮਤ ਵਧ ਜੂਗੀ। ਪਰ ਨਾਲ ਦੀ ਨਾਲ ਜੇ ਇੱਕ ਫਾਇਦਾ ਹੋਇਆ ਤਾਂ 50 ਉਹਦੇ ਨੁਕਸਾਨ ਵੀ ਨੇ। 50 ਨੁਕਸਾਨ ਇਹ ਹੈ, ਜਿਹੜੀ ਇਹ ਪਿੰਡਾਂ ਦੀ ਸ਼ਾਮਲਾਟ ਜ਼ਮੀਨ ਹੈ, ਜਿਹਦੇ ਦੀ ਪੰਚਾਇਤਾਂ ਨੂੰ ਆਮਦਨ ਹੋ ਰਹੀ ਹੈ, ਪੰਚਾਇਤਾਂ ਕੰਮ ਕਰ ਰਹੀਆਂ ਨੇ, ਉਹ ਜਿਹੜੀ ਕੀਮਤੀ ਜ਼ਮੀਨ ਹੈ ਉਹ ਇੱਕ ਤਾਂ ਨਗਰ ਨਿਗਮ ਅੰਦਰ ਚਲੇ ਜਾਊਗੀ। ਦੂਜਾ ਹਰ ਇੱਕ ਵਿਅਕਤੀ ਨੂੰ ਜਿਹੜਾ ਹੁਣ ਪਿੰਡਾਂ 'ਚ ਆਪ ਮੁਹਾਰੀ ਜਿਵੇਂ ਰਸੋਈ ਬਣਾਣੀ, ਕਮਰਾ ਬਣਾਉਣਾ, ਕਿਸੇ ਨੇ ਦੋ ਮੰਜ਼ਲਾਂ ਬਣਾਉਣੀਆਂ, ਬਿਨਾਂ ਡਰ ਤੇ ਬਿਨਾਂ ਭੈ ਦੇ ਬਣਾ ਲੈਣੇ। ਹੁਣ ਨਗਰ ਨਿਗਮ ਦੇ ਕੁਝ ਕਰਮਚਾਰੀ ਹੈ, ਜਦੋਂ ਇੱਕ ਰਸੋਈ ਛੋਟੀ ਜਿਹੀ ਬਣਾਓ, ਬਾਥਰੂਮ ਬਣਾਓ, ਉਹ ਕਾਪੀ ਪੈਨ ਲੈ ਕੇ ਆ ਜਾਂਦੇ, ਨੋਟਸ ਲੈ ਕੇ ਆ ਜਾਂਦੇ ਤੇ ਪੈਸੇ ਲੈ ਕੇ ਉਹ ਵਾਪਸ ਮੁੜ ਜਾਂਦੇ ਆ। ਤਾਂ ਇਸੇ ਕਰਕੇ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਆਉਣਗੀਆਂ। ਪਹਿਲਾਂ 6 ਪਿੰਡ, ਜਿਵੇਂ ਗੱਲ ਕਰ ਲਈਏ ਕੁੰਬੜਾ ਪਿੰਡ ਦੀ, ਸੁਹਾਣੇ ਦੀ, ਮਦਨਪੁਰ ਦੀ, ਮੁਹਾਲੀ ਦੀ ਤੇ ਗੱਲ ਕਰ ਲਈਏ ਸ਼ਾਹੀ ਮਾਜਰੇ ਦੀ, ਮਟੌਰ ਦੀ। ਪਹਿਲਾਂ ਅਸੀਂ ਨਰਕਮਈ ਜ਼ਿੰਦਗੀ ਜਿਉ ਰਹੇ ਨੇ। ਸੁਹਾਣੇ ਨੇ ਪਿੱਛੇ ਲਿਖ ਕੇ ਵੀ ਦਿੱਤਾ ਸੀ ਵੀ ਸਾਨੂੰ ਫੇਰ ਦੁਬਾਰੇ ਨਗਰ ਨਿਗਮ ਚੋਂ ਬਾਹਰ ਕੱਢਿਆ ਜਾਵੇ ਤਾਂ ਕਿ ਇੱਥੇ ਪਿੰਡ 'ਚ ਗੰਦਗੀ ਫੈਲ ਗਈ। ਹਰ ਟਾਈਮ ਇਹ ਛੇ ਪਿੰਡਾਂ 'ਚ ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਜਿਹੜੀਆਂ ਬਿਜਲੀ ਦੇ ਖੰਭੇ ਦੀਆਂ ਤਾਰਾਂ ਕਿਵੇਂ ਲਟਕ ਰਹੀਆਂ, ਮੀਟਰ ਕਿਵੇਂ ਲਟਕ ਰਹੇ ਨੇ ਤੇ ਜਿਹੜੇ ਫੁੱਟਪਾਥਾਂ ਤੇ ਨਜਾਇਜ਼ ਕਬਜ਼ੇ ਹੋ ਰਹੇ ਨੇ, ਰੇਹੜੀਆਂ ਫੜੀਆਂ ਵਾਲੇ ਖੜੇ ਨੇ। ਇੱਥੇ ਤੱਕ ਜਿਹੜਾ ਸੀਵਰੇਜ ਤੇ ਵਾਟਰ ਸਪਲਾਈ ਹਰ ਟਾਈਮ ਜਿਹੜੀ ਹੈ ਓਵਰਫਲੋ ਹੁੰਦੀ ਰਹਿੰਦੀ ਹੈ। ਜਿੱਥੇ ਵੀ ਮਰਜ਼ੀ ਗਲੀ ਦੇਖ ਲਓ, ਕੁੰਬੜੇ ਦੀ ਮੈਂ ਤੁਹਾਨੂੰ ਹਾਲਤ ਦਿਖਾ ਸਕਦਾ ਕਿਵੇਂ ਜਿਹੜਾ ਇੱਕ ਗੰਦਾ ਨਾਲਾ ਕਿਵੇਂ ਓਵਰਫਲੋ ਹੋ ਕੇ ਚੱਲ ਰਿਹਾ। ਜਦੋਂ ਤਾਂ ਨਗਰ ਨਿਗਮ ਦੇ ਕਰਮਚਾਰੀ ਆ ਜਾਂਦੇ, ਆਹ ਲਾਰਵਾ ਚੈੱਕ ਕਰਨਾ ਜੀ, ਇੱਕ ਜਾ ਕੇ ਕੂਲਰ ਦੇ 1 ਕਿਲੋ 1.5 ਕਿਲੋ ਪਾਣੀ ਨੂੰ ਉਹਦਾ ਚਲਾਨ ਕਰ ਦਿੰਦੇ 1000 ਰੁਪਏ ਦਾ ਆਮਦਨ ਵਧਾਉਣ ਵਾਸਤੇ। ਦੂਜੇ ਪਾਸੇ ਗਲੀਆਂ ਜਿਹੜੀਆਂ ਨਾਲੀਆਂ ਉੱਥੇ ਗੰਦਗੀ ਪਈ ਹੈ, ਕੀੜੇ ਚੱਲ ਰਹੇ ਨੇ, ਬੁਰੀ ਹਾਲਤ ਹੈ ਛੇ ਪਿੰਡਾਂ ਦੀ। ਜਿਵੇਂ ਛੇ ਪਿੰਡਾਂ ਦੀ ਹਾਲਤ ਹੋਈ ਹੈ, ਮੈਂ ਕਹਿੰਦਾ 15 ਪਿੰਡਾਂ ਦੀ ਨਾ ਹੋਵੇ, ਇਹਨਾਂ ਨੂੰ ਬਾਹਰ ਰੱਖਿਆ ਜਾਵੇ। ਲੋਕ ਜਿਹੜਾ ਹੈ 10 ਤਰੀਕ ਨੂੰ ਸ਼ਾਇਦ ਉਹ ਧਰਨਾ ਲਾਣਾ। ਮੌਲੀ ਪਿੰਡ 'ਚ ਕੱਲ ਜਿਹੜੀ ਹੈ ਇੱਕ ਅਨਾਉਂਸਮੈਂਟ ਵੀ ਹੋਈ ਹੈ, ਪ੍ਰੈਸ ਕਾਨਫਰੰਸ ਵੀ ਹੋਈ ਹੈ, ਸਾਰੇ ਲੋਕ ਇਕੱਠੇ ਹੋ ਕੇ ਜਿਹੜਾ 10 ਤਰੀਕ ਦਾ ਧਰਨਾ ਦੇ ਰਹੇ, ਸਾਡਾ ਉਹਨਾਂ ਨੂੰ ਪੂਰਾ ਜਿਹੜਾ ਸਮਰਥਨ ਹੋਊਗਾ, ਇਹਦਾ ਪੂਰਾ ਵਿਰੋਧ ਕੀਤਾ ਜਾਵੇ ਤਾਂ ਕਿ ਜਦ ਪਹਿਲਾਂ ਹੀ ਪਿੰਡਾਂ ਦੀ ਜਿਹੜੀ ਹੈ ਡਿਵੈਲਪਮੈਂਟ ਨਹੀਂ ਹੋ ਸਕੀ, ਸ਼ਹਿਰੀ ਸਹੂਲਤਾਂ ਨਹੀਂ ਮਿਲ ਸਕੀਆਂ ਅੱਜ ਤੱਕ, ਤਾਂ ਹੁਣ ਇਹ ਪਿੰਡਾਂ ਨੂੰ ਦੱਸੋ ਕਿਵੇਂ ਮਿਲੂਗਾ? ਸਿਰਫ ਤਾਂ ਸਿਰਫ ਉਹਨਾਂ ਦੀ ਮਹਿੰਗੀ ਜ਼ਮੀਨ ਹੜੱਪਣ ਵਾਸਤੇ, ਹੋਰ ਕੋਈ ਮਕਸਦ ਨਹੀਂ। ਇਹ ਲੋਕ ਤੰਗ ਪਰੇਸ਼ਾਨ ਹੋਣਗੇ ਜਿਹੜੇ ਅੱਜ ਦੋ ਚਾਰ ਬੰਦੇ ਖੁਸ਼ ਹੁੰਦੇ ਹੋਣਗੇ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਇਹ ਪਿੰਡਾਂ ਨੂੰ ਬਾਹਰ ਰੱਖਿਆ ਜਾਵੇ। ਪੰਚਾਇਤਾਂ ਵਧੀਆ ਕੰਮ ਕਾਰ ਕਰਦੀਆਂ ਤਾਂ ਪੰਚਾਇਤਾਂ ਦਾ ਹੁਣ ਇੱਕ ਸਾਲ ਪਹਿਲਾਂ, ਹਲੇ ਸਾਲ ਪਹਿਲਾਂ ਇਲੈਕਸ਼ਨ ਹੋ ਕੇ ਹਟਿਆ, ਲੋਕਾਂ ਨੂੰ 20-20 30-30 ਲੱਖ ਰੁਪਏ ਚ ਪੰਚੀਆਂ ਸਰਪੰਚੀਆਂ ਪਾਈਆਂ ਗਈਆਂ। ਜਾਂ ਜੇ ਕਰਨਾ ਤਾਂ ਇਲੈਕਸ਼ਨ ਤੋਂ ਪਹਿਲਾਂ ਕੋਈ ਨੋਟੀਫਿਕੇਸ਼ਨ ਹੁੰਦਾ, ਉਹਨਾਂ ਦੀ ਸਲਾਹ ਲੈਂਦੇ। ਕਿਸੇ ਪਿੰਡ ਨੂੰ ਕੋਈ ਨੋਟਿਸ ਨਹੀਂ ਹੋਇਆ, ਕਿਸੇ ਦੀ ਸਲਾਹ ਨਹੀਂ ਲਈ, ਕਿਸੇ ਤੋਂ ਇਤਰਾਜ਼ ਨਹੀਂ ਮੰਗਿਆ ਗਿਆ। ਕਈ ਪਿੰਡ ਜਿਹੜੇ ਬਿਨਾਂ ਇਤਰਾਜ਼ਾਂ ਤੋਂ ਪਾਏ ਗਏ। ਇਹ ਸਰਾਸਰ ਲੋਕਾਂ ਨਾਲ ਧੱਕਾਸ਼ਾਹੀ ਹੋ ਰਹੀ ਹੈ।